ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਹੇਠੋਂ ਬੇਰ ਥਿਆਇਆ, ਭਾਬੀ ਤੇਰੇ ਰੰਗ ਵਰਗਾ। ਮਾਵਾਂ ਮਾਵਾਂ ਹਰ ਕੋਈ ਕਹਿੰਦਾ, ਮਾਵਾਂ ਮਾਵਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਸੱਸਾਂ ਦੀ, ਮਾਹੀਏ ਦੀ ਮਾਂ, ਮਾਹੀਏ ਦੀ ਮਾਂ ਲੱਖਾਂ ਦੀ, ਮਾਹੀਏ ਦੀ ਮਾਂ ਲੱਖਾਂ ਦੀ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ, ਵਿੱਚ ਮੇਰਾ ਵੀਰ ਖੜ੍ਹਾ, ਗਲ ਸੋਨੇ ਦੀ ਮਾਲਾ, ਵਿੱਚ ਮੇਰਾ ਵੀਰ ਖੜ੍ਹਾ, ਗਲ ਸੋਨੇ ਦੀ ਮਾਲਾ। ਕੱਢਣਾ ਨਹੀਂ ਆਉਂਦਾ, ਬੁਣਨਾ ਨਹੀਂ ਆਉਂਦਾ, ਕੱਢਣਾ ਨਹੀਂ ਆਉਂਦਾ, ਬੁਣਨਾ ਨਹੀਂ ਆਉਂਦਾ, ਲਾਉਣੀ ਨਹੀਂ ਆਉਂਦੀ ਟਾਕੀ ਨੀ ਇਸ ਪਟੋਲੇ ਦੀ, ਕੌਣ ਕਰੂਗਾ ਰਾਖੀ ਨੀ ਇਸ ਪਟੋਲੇ ਦੀ, ਕੌਣ ਕਰੂਗਾ ਰਾਖੀ ਨੀ ਇਸ ਪਟੋਲੇ ਦੀ, ਬੁੜ੍ਹਾ ਕਰੂਗਾ ਰਾਖੀ ਨੀ ਇਸ ਪਟੋਲੇ ਦੀ, ਬੁੜ੍ਹਾ ਕਰੂਗਾ ਰਾਖੀ। ਕੱਢਣਾ ਜਾਣਦੀ, ਕੱਤਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ, ਨੀ ਉੱਧਰੋਂ ਰੁਮਾਲ ਉੱਡਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ, ਨੀ ਉੱਧਰੋਂ ਰੁਮਾਲ ਉੱਡਿਆ, ਮੇਰੀ ਉੱਧਰੋਂ ਉੱਡੀ ਫੁਲਕਾਰੀ। ਗੋਡੇ ਗੋਡੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।